ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਇ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ।
ਇਹ ਮਨ ਆਪਣੇ ਮਨ ਨੂੰ ਕਹਿੰਦੇ ਨੇ, ਤੂੰ ਹਰ ਜੀ ਵੱਲ, ਆਪਣੇ ਮੂਲ ਵੱਲ ਧਿਆਨ ਰੱਖ, ਹਰ ਤੇਰੇ ਅੰਦਰ ਹੈ, ਉਹਦੇ ਵੱਲ ਧਿਆਨ ਰੱਖ। ਬਾਹਰ ਮਾਇਆ 'ਚ ਧਿਆਨ ਨਾ ਰੱਖ, ਮਾਇਆ ਦੀ ਭੁੱਖ ਤਾਂ ਆਪਾਂ ਨੇ ਛੱਡਣੀ ਹੈ। ਇੱਕ ਮਨ ਇੱਕ ਚਿੱਤ ਭਾਏ, ਇੱਕ ਮਨ ਇੱਕ ਚਿੱਤ ਹੋ ਕੇ ਕਰ। ਮਨ ਨੂੰ ਚਿੱਤ ਦੇ ਨਾਲ ਇੱਕੋ ਥਾਂ ਰੱਖ, ਨਹੀਂ ਤਾਂ ਫਿਰ ਜੇ ਨਾ ਮਨ ਫਿਰ ਦੂਏ ਪਾਸੇ ਨੂੰ ਚਲਿਆ ਜਾਂਦਾ ਹੈ, ਚਿੱਤ ਵਿਚਾਰਾ ਇਕੱਲਾ ਰਹਿ ਜਾਂਦਾ ਹੈ। ਧਿਆਨ ਮਨ ਦਾ ਦੂਆ ਨਾਮ ਧਿਆਨ ਹੈ, ਧਿਆਨ ਦਾ ਦੂਆ ਨਾਮ ਮਨ। ਧਿਆਨ ਇੱਕ ਤਾਂ ਰਹਿ ਸਕਦਾ ਇੱਕ ਥਾਂ ਜੇ ਮਨ ਨਾਲ ਰਹੇ ਚਿੱਤ ਦੇ, ਉਹਦੀ ਆਗਿਆ 'ਚ ਰਹੇ। ਜਿੱਥੇ ਚਿੱਤ ਚਾਹੁੰਦਾ ਹੋਵੇ ਉੱਥੇ ਹੀ ਮਨ ਤੇ ਰਹੇ, ਤਾਂ ਹਰ 'ਚ ਧਿਆਨ ਰਹਿ ਸਕਦਾ, ਵਰਨਾ ਹਰ 'ਚ ਧਿਆਨ ਨਹੀਂ ਰਹਿ ਸਕਦਾ। ਹਰ ਕੀਆਂ ਸਦਾ ਸਦਾ ਵਡਿਆਈਆਂ, ਆ ਜਿਹੜੀਆਂ ਵਡਿਆਈਆਂ ਜਿੰਨੀਆਂ ਵੀ ਕੀਤੀਆਂ ਨੇ Gurbani 'ਚ, ਹਰ ਕੀ ਵਡਿਆਈ ਹੈ ਇਹ। ਸੰਤਾਂ ਨੂੰ ਕਿਹਾ ਤੁਸੀਂ ਸੁਣੋ ਸੰਤੋ, ਹਰ ਕੀ ਵਡਿਆਈ ਹੈ ਇਹ। ਦੇ ਨਾ ਪਛੋਤਾਏ। ਜਿਹਨੂੰ ਹਰ ਕੀ ਵਡਿਆਈ ਮਿਲ ਜਾਂਦੀ ਹੈ, ਹਰ ਦੇ ਦਿੰਦਾ, ਫੇਰ ਨਹੀਂ ਉਹ ਪਛਤਾਇਆ ਜ਼ਿੰਦਗੀ। ਜਿਹਨੂੰ ਹਰ ਕੀ ਵਡਿਆਈ ਨਹੀਂ ਮਿਲਦੀ ਉਹ ਪਛਤਾਉਂਦਾ, ਜਿਹਨੂੰ ਮਿਲ ਜਾਂਦੀ ਹੈ ਨਾ ਫੇਰ ਨਹੀਂ ਪਛਤਾਉਂਦਾ, ਫੇਰ ਜੀਵਨ ਸਫਲਾ ਹੋ ਜਾਂਦਾ ਉਹਦਾ।
ਹਉ ਹਰ ਹਰ ਕੈ ਸਦ ਬਲਿਹਾਰਣੈ, ਜਿਤ ਸੇਵੀਐ ਸੁਖ ਪਾਏ।
ਮੈਂ ਤਾਂ ਹਰ ਦੇ ਸਦਾ ਹੀ ਬਲਿਹਾਰੇ ਜਾ ਰਿਹਾ, ਸਦਾ ਬਲਿਹਾਰੇ ਜਾਂਦਾ। ਜਿਤ ਸੇਵੀਐ ਸੁਖ ਪਾਏ, ਜਿਹਦੀ ਸੇਵਾ ਚੋਂ ਸੁਖੇ ਸੁਖ ਮਿਲਦਾ, ਜਿਹਦੀ ਸੇਵਾ ਕਰਕੇ ਮੈਂ ਸੁਖ ਪ੍ਰਾਪਤ ਕੀਤਾ ਹੈ।
Nanak ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ।
Nanak ਕਹਿੰਦਾ ਗੁਰਮੁਖੀ ਹੈ ਜਿਹੜੀ ਵਿਵੇਕ ਬੁੱਧੀ ਹੈ, ਉਹ ਹਰ ਦੇ ਨਾਲ ਮਿਲੀ ਰਹਿੰਦੀ ਹੈ, ਹਰ ਦੇ ਨਾਲ ਜੁੜੀ ਰਹਿੰਦੀ ਹੈ। ਗੁਰਮੁਖ ਹਰ ਨਾਲ ਮਿਲੇ ਇੱਕਮਿਕ ਹੋਏ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਹਉਮੈ ਵਾਲਾ ਸ਼ਬਦ ਹੈ ਜਿਹੜਾ ਆਪਣਾ ਭਾਣਾ ਹੈ, ਹਉਮੈ ਸ਼ਬਦ ਹੁੰਦਾ ਆਪਣਾ ਭਾਣਾ।
ਠੀਕ ਹੈ ਜੀ।
ਆਪਣਾ ਭਾਣਾ Guru ਦੇ ਸ਼ਬਦ ਨਾਲ, Gurbani ਨਾਲ ਆਪਣਾ ਭਾਣਾ ਅੰਦਰੋਂ ਤਿਆਗ ਦਿੱਤਾ, ਆਤਾ ਤਿਆਗਤਾ,
ਠੀਕ ਹੈ,
ਸਾੜੇ ਦਿੱਤਾ ਆਪਣਾ ਭਾਣਾ। ਹਾਂਜੀ,
ਠੀਕ ਹੈ, ਕਿਉਂਕਿ ਸ਼ਬਦ ਤੇ ਸਿਹਾਰੀ ਲੱਗੀ ਹੈ। ਹਉਮੈ ਰੂਪੀ ਜਿਹੜੇ ਅੰਦਰ ਉਹਨਾਂ ਦੇ ਗੱਲਬਾਤ ਸੀ, ਕੋਈ ਵੀ ਭਾਣਾ ਸੀ, ਉਹਨੂੰ ਉਹਨਾਂ ਨੇ ਰਾਖ ਕਰਤਾ ਜਲਾ ਕੇ।
ਉਹ ਸ਼ਬਦ ਨਾਲ, Gurbani ਨਾਲ ਜਲਾਤਾ, ਉਹ ਉਪਦੇਸ਼ ਨਾਲ, Gurbani ਦੇ ਉਪਦੇਸ਼ ਨਾਲ ਜਲਾਤਾ।
ਹਾਂਜੀ, ਠੀਕ ਹੈ ਜੀ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ।
ਆਪੇ ਸੇਵਾ ਲਾਇਓ ਨਾ ਸਾਰੇ, ਆਪੇ ਹੀ ਸੇਵਾ, ਜਿਹੜੇ ਜਿਹੜੇ ਵੀ ਸੇਵਾ ਲੱਗੇ ਨੇ ਉਹ ਹਰ ਨੇ ਸੇਵਾ ਲਾਏ ਨੇ, ਆਪੇ ਆਪੇ ਬਖਸ਼ ਕਰੇ, ਹਰ ਆਪੇ ਹੀ ਬਖਸ਼ਿਸ਼ ਕਰਦਾ। ਸਭਨਾ ਕਾ ਮਾਂ ਪਿਓ ਆਪ ਹੈ, ਆਪ ਸਭਨਾ ਦਾ ਸੱਚ, ਸਾਰਿਆਂ ਦਾ ਖਸਮ ਹੈ, ਮਾਂ ਪਿਓ ਵੀ ਹੈ। ਹਰ ਇੱਕ ਸਰੂਪ ਹੀ ਹੈ ਸਾਰਿਆਂ ਦੇ ਵਿੱਚ। ਮਨ ਦੇ ਲੈਵਲ ਤੇ ਸਾਡਾ ਜਿਹੜਾ ਵਜੂਦ ਹੈ ਵੱਖਰਾ ਵੱਖਰਾ ਹੈਗਾ ਸੁਭਾਅ, ਹਰ ਦੇ ਰੂਪ 'ਚ ਇੱਕੋ ਹੀ ਸੁਭਾਅ ਹੈ ਸਾਰਿਆਂ ਦਾ। ਹਰ ਸਚਿਆਰਾ ਹੈ ਨਾ, ਮਨ ਕੂੜਿਆਰਾ ਹੈ।
ਠੀਕ ਹੈ।
ਡਿਫਰੈਂਸਸ ਮਨ ਲੈਵਲ ਤੇ ਨਹੀਂ, ਚਿੱਤ ਲੈਵਲ ਤੇ ਕੋਈ ਡਿਫਰੈਂਸ ਨਹੀਂ ਹੈ ਕਿਸੇ ਦਾ। ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਆਪੇ ਸਾਰਿਆਂ ਦੀ ਸਾਰ ਕਰਦਾ ਉਹ।
Nanak ਨਾਮ ਧਿਆਇਨ ਤਿਨੀ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਈ।
ਜਿਹਨਾਂ ਨੇ ਨਾਮ ਦੇ ਵਿੱਚ ਧਿਆਨ ਰੱਖਿਆ, ਧਿਆਨ ਜਿਹਨਾਂ ਦਾ ਨਾਮ ਨਾਲ ਧਿਆਨ ਜੁੜ ਗਿਆ, ਉਹਨਾਂ ਦਾ ਨਿਜ ਘਰ 'ਚ ਵਾਸ ਹੋ ਜਾਂਦਾ, ਕਿਉਂਕਿ ਨਾਮ ਨਿਜ ਘਰ 'ਚ ਹੁੰਦਾ, ਜਿੱਥੇ ਧਿਆਨ ਰਹਿੰਦਾ ਉੱਥੇ ਜੀਵ ਰਹਿੰਦਾ। ਨਿਜ ਘਰ ਜਿੱਥੇ ਜੇ ਨਾਮ ਹੈ ਉੱਥੇ ਧਿਆਨ ਲੱਗੂ ਤਾਂ ਨਿਜ ਘਰ 'ਚ ਵਾਸ ਰਹਿੰਦਾ ਹੁੰਦਾ ਹਮੇਸ਼ਾ ਵਾਸਤੇ, ਜੁਗ ਜੁਗ ਦਾ ਹਮੇਸ਼ਾ ਹੀ ਉਹਨਾਂ ਦੀ ਸੋਭਾ ਬਣੀ ਰਹਿੰਦੀ ਹੈ ਜਿੰਨਾ ਚਿਰ ਸੰਸਾਰ ਹੈਗਾ।
ਠੀਕ ਹੈ, ਫਿਰ ਤਾਂ ਉਹਦਾ ਸੱਚਖੰਡ ਵਾਸੀ ਹੋ ਗਿਆ ਨਾ ਜੀ, ਨਿਜ ਘਰ ਵਾਸ ਹੈ।
ਹਾਂਜੀ, ਹੱਥ ਵਾਸੀ ਹੋ ਗਏ, ਉਹ ਉੱਥੇ ਮੌਤ ਹੈ ਹੀ ਨਹੀਂ।
ਠੀਕ ਹੈ ਜੀ।
Nanak ਬੱਧਾ ਘਰ ਤਹਾਂ ਜਿੱਥੇ ਮੌਤ ਨਾ ਜਨਮ ਜਰਾ, ਨਾ ਜਰਾ ਰੋਗ ਹੈ, ਨਾ ਜਨਮ ਹੈ, ਨਾ ਮੌਤ ਹੈ, ਉਹ ਜੁਗ ਜੁਗ ਰਹਿਣੀ ਉਹਨਾਂ ਦੀ ਸੋਭਾ ਫਿਰ।
ਠੀਕ ਹੈ ਜੀ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸ੍ਰਿਸ਼ਟੀ ਸਿਰਜੀਆ, ਆਪੇ ਫੁਨ ਗੋਈ।
ਕਰਤੇ ਨੂੰ ਸੰਬੋਧਨ ਕਰਕੇ ਹੁਣ ਕਹਿ ਰਹੇ ਨੇ, ਹੇ ਕਰਤੇ, ਤੂੰ ਕਰਨ ਕਾਰਨ ਸਮਰੱਥ ਹੈ, ਸ੍ਰਿਸ਼ਟੀ ਨੂੰ ਕਰਨ ਵਾਲਾ, ਸ੍ਰਿਸ਼ਟੀ ਦਾ ਕਾਰਨ ਤੂੰ ਹੀ ਹੈ, ਮੈਂ ਤਾਂ ਕੁਝ ਵੀ ਨਹੀਂ ਹੈਗਾ। ਪਰ ਕਰਤੇ ਮੈਂ ਤੁਝ ਬਿਨਾਂ ਬਲ, ਮੈਂ ਤੇਰੇ ਬਿਨਾਂ ਤਾਂ ਕੁਝ ਵੀ ਨਹੀਂ। ਜਿਵੇਂ ਧੁੱਪ ਕਹਿ ਰਹੀ ਹੈ ਸੂਰਜ ਦੇ ਬਿਨਾਂ ਮੈਂ ਤਾਂ ਕੁਝ ਵੀ ਨਹੀਂ। ਧੁੱਪ ਦਾ ਕੀ ਹੁੰਦਾ, ਧੁੱਪ ਦੀ ਸੂਰਜ ਨਾਲ ਹੁੰਦਾ, ਧੁੱਪ ਦੀ ਸੂਰਜ ਨਹੀਂ ਤਾਂ ਧੁੱਪ ਹੈ ਨਹੀਂ। ਤੂੰ ਹੀ ਤੂੰ ਹੈ, ਮੈਂ ਤਾਂ ਕੁਝ ਵੀ ਨਹੀਂ। ਤੂੰ ਆਪੇ ਸ੍ਰਿਸ਼ਟੀ ਜਾਂ ਆਪੇ ਫੁਨ ਗੋਈ, ਤੂੰ ਸ੍ਰਿਸ਼ਟੀ ਨੂੰ ਆਪੇ ਪੈਦਾ ਕਰਨਾ, ਆਪੇ ਇਹਨੂੰ ਆਪਣੇ ਚ ਮਿਲਾ ਲੈਣਾ, ਲੀਨ ਕਰ ਲੈਣਾ, ਫੁਨ ਗੋਈ।
ਠੀਕ ਹੈ। ਜਬਦ ਕਰ ਕਰਾ ਕਰਤਾਰਾ। ਹਾਂਜੀ
ਹਾਂਜੀ, ਪ੍ਰਜਾ ਧਰਤਾ ਦੇਹ ਅਪਾਰ, ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਦੇਹ ਧਰਤੀਆਂ ਸਭ ਤੇਰੇ 'ਚ ਮਿਲ ਜਾਂਦੀਆਂ ਨੇ, ਤੇਰੇ ਵਿੱਚੋਂ ਹੀ ਪੈਦਾ ਹੁੰਦਾ, ਤੇਰੇ 'ਚ ਮਿਲ ਜਾਂਦਾ।
ਠੀਕ ਹੈ ਜੀ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੈ ਸੋ ਹੋਈ। ਵਡਿਆਈ ਗੁਰਮੁਖ ਦੇ, ਪ੍ਰਭ ਹਰ ਪਾਵੈ ਸੋਈ।
ਇੱਕੋ ਸ਼ਬਦ ਵਰਤਦਾ, ਸਾਰਿਆਂ ਜਗ੍ਹਾ ਇੱਕੋ ਹੀ ਹੁਕਮ ਵਰਤਦਾ। ਜੋ ਕਰੇ ਸੋਈ, ਉਹ ਹੁਕਮ ਹੈ, ਜੋ ਕਰਦਾ ਉਹੀ ਹੁੰਦਾ।
ਹੁਕਮ ਨਾਲੇ ਸਭ ਕੁਝ ਹੋ ਰਿਹਾ। ਵਡਿਆਈ ਗੁਰਮੁਖ ਦੇ ਚਾਹੀਏ, ਗੁਰਮੁਖਾਂ ਨੇ ਵਡਿਆਈ ਕੀਤੀ ਹੈ ਉਹਦੀ, ਗੁਰਮੁਖਾਂ ਨੇ ਉਹਨੂੰ ਦੇਖਿਆ, ਗੁਰਮੁਖਾਂ ਨੇ ਸਮਝਿਆ, ਗੁਰਮੁਖਾਂ ਨੇ ਉਹਦੀ ਵਡਿਆਈ ਕੀਤੀ ਹੈ।
ਕਿਉਂਕਿ
ਵਡਿਆਈ ਕਰਨ ਦੀ ਸਮਰੱਥਾ Gurbani ਵਡਿਆਈ ਹੋਈ ਹੈ, Gurbani ਗੁਰਮੁਖਾਂ ਤੋਂ ਕਹਾਈ ਹੈ, ਬੁਲਾਈ ਗੁਰਮੁਖਾਂ ਤੋਂ ਹੈ।
ਠੀਕ ਹੈ ਜੀ। ਪ੍ਰਭ ਤੇ ਔਂਕੜ ਹੈ, ਫਿਰ ਇਹਨੂੰ ਪੜਾਂਗੇ ਵਡਿਆਈ ਗੁਰਮੁਖ ਦੇ ਪ੍ਰਭ, ਪ੍ਰਭ ਗੁਰਮੁਖ ਨੂੰ ਵਡਿਆਈ ਦਿੰਦਾ ਹੈ ਜੀ।
ਹਾਂ ਪ੍ਰਭ, ਹਾਂ ਗੁਰਮੁਖਾਂ ਨੂੰ ਵਡਿਆਈ ਪ੍ਰਭ ਦਿੰਦਾ, ਗੁਰਮੁਖ ਸੰਸਾਰ ਨੂੰ ਦੇ ਦਿੰਦੇ ਨੇ।
ਹਰ ਪਾਵੈ ਸੋਈ।
ਹਾਂ, ਹਰ ਪਾਪ ਉਹੀ ਪਾਉਂਦਾ ਹੈ ਜਿਹਨੂੰ ਦਿੰਦਾ ਪ੍ਰਭ।
ਠੀਕ ਹੈ ਜੀ। ਗੁਰਮੁਖ Nanak ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ।
ਗੁਰਮੁਖਾਂ ਨੇ ਪ੍ਰਭ ਨੂੰ ਅਰਾਧਿਆ, ਗੁਰਮੁਖਾਂ ਨਾਮ ਅਰਾਧਿਆ। ਸਭ ਆਖੋ ਧੰਨ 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 ਗੁਰ ਸੋਈ, ਸਾਰੇ ਆਖੋ ਉਸ ਸਤਿਗੁਰ ਨੂੰ ਧੰਨ ਧੰਨ ਧੰਨ, ਜਿਹਨੇ ਗੁਰਮੁਖਾਂ ਨੂੰ ਵਡਿਆਈ ਦਿੱਤੀ ਹੈ, ਗੁਰਮੁਖਾਂ ਨੇ ਕਹਾ ਸੰਸਾਰ ਨੂੰ ਦਿੱਤੀ ਹੈ।
ਠੀਕ ਹੈ,
ਉਹਨਾਂ ਨੇ ਆਰਾਧਨਾ ਕੀਤੀ ਨਾਮ ਦੀ, ਉਹਨਾਂ ਨੂੰ ਦੇ ਦਿੱਤੀ ਜਿਹਨੇ ਵਡਿਆਈ ਦਿੱਤੀ ਹੈ ਗੁਰਮੁਖਾਂ ਨੂੰ।
ਠੀਕ ਹੈ ਜੀ। ਇਹ ਜਿਹੜਾ ਤਿੰਨ ਵਾਰ ਧੰਨ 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 ਸ਼ਬਦ ਆਉਂਦਾ ਹੈ, ਇਹਦਾ ਕੀ ਭਾਵ ਹੈ ਜੀ?
ਸੰਸਾਰ 'ਚ ਤਿੰਨੇ ਵਾਰ ਧੰਨ ਧੰਨ ਕਹਿਣਾ ਸੀ, ਚੌਥੀ ਵਾਰ ਤਾਂ ਫਿਰ ਸੱਚਖੰਡ ਜੇ ਕਹਾਂਗੇ ਜਾ ਕੇ। ਤਿੰਨੇ ਲੋਕਾਂ 'ਚ ਧੰਨ ਧੰਨ ਆ ਉਹ, ਤਿੰਨੇ ਲੋਕਾਂ ਦੇ ਜੀਵ ਧੰਨ ਧੰਨ ਕਹੋ ਕਹਿੰਦੇ।
ਅੱਛਾ ਜੀ। ਤਿੰਨ ਲੋਕ ਆਪਾਂ ਕਿਹੜੇ ਕਹਿੰਦੇ ਹੁਣ ਇੱਕ ਵਾਰ ਫੇਰ ਦੱਸ ਦਿਓ, ਫਿਰ ਸਮਾਪਤੀ ਹੈ ਵਾਰ ਦੀ।
ਜਿਹੜੇ ਗਰਭ 'ਚ ਨੇ ਉਹ ਵੀ ਜੀਵ ਨੇ, ਜਿਹੜੇ ਤ੍ਰੇਤੇ 'ਚ ਨੇ ਸਰੀਰ ਜਿਹਨਾਂ ਕੋਲ ਨਹੀਂ ਹੈਗਾ ਜੋ ਉਹ ਵੀ ਹੈਗੇ ਨੇ, ਉਹ ਵੀ ਤਾਂ। ਤੇ ਜਿਹੜੇ ਆਪਾਂ ਤਾਂ ਗਏ ਜਿਹਨਾਂ
ਅੱਛਾ, ਜਿਹੜੇ ਇੱਥੋਂ ਜਾਂਦੇ ਆ ਉਹਨਾਂ ਦਾ ਕੀ ਹੈ ਜੀ? ਜਿਹੜੇ ਆਗੇ ਹੰਸ ਅਕੇਲਾ ਉਹ ਕੌਣ?
ਉਹ ਤ੍ਰੇਤੇ ਵਾਲਾ,
ਅੱਛਾ, ਉਹ ਤ੍ਰੇਤੇ ਵਾਲੇ ਆ ਜੀ।
ਹਾਂ, ਜਿਹੜਾ ਗਰਭ 'ਚ ਦੁਆਪਰ ਵਾਲਾ,
ਠੀਕ ਹੈ ਜੀ। ਤੇ ਕਲਯੁਗ ਵਾਲੇ ਆਪਾਂ।
ਆਪਾਂ ਹੁਣ ਕਲਯੁਗ ਵਾਲੇ
ਤੇ ਇੱਥੇ 29ਵੀਂ ਪੌੜੀ ਦੀ ਸਮਾਪਤੀ ਹੈ ਜੀ। ਨਾਲੇ Sorathi Kee Vaar ਮਹੱਲਾ ਚੌਥਾ, ਇਹਦੀ ਵੀ ਨਾਲੇ ਸਮਾਪਤੀ ਹੈ ਜੀ।
ਜੀ।